ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਨਾ ਪੈਂਦੀ, ਉਹਨਾਂ ਦੀ ਕਿਤੋਂ ਵੀ ਪੂਰੀ ਨਹੀਂ ਪੈ ਸਕਦੀ। ਜਿਨ੍ਹਾਂ ਨੇ ਜਪਿਆ, ਚਾਹੇ ਉਹ ਸਿਮਰਨ ਕਰਦੇ ਆ, ਚਾਹੇ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਆ, ਵੱਡੀ ਗੱਲ ਹੈ ਭਰੋਸੇ ਦੀ। ਜਿਨ੍ਹਾਂ ਨੇ ਵਿਸ਼ਵਾਸ ਕਰ ਲਿਆ, ਜਿਨ੍ਹਾਂ ਨੇ ਭਰੋਸਾ ਕਰ ਲਿਆ, ਉਹਨਾਂ ਨੇ ਸਭ ਕੁਝ ਪਾਇਆ। ਬਹੁਤ ਮਿਹਨਤ ਕਰਨੀ ਪੈਂਦੀ ਹੈ ਉਹ ਤੇ ਯਕੀਨ ਬਣਾਉਣ ਵਾਸਤੇ, ਉਹ ਤੇ ਭਰੋਸਾ ਰੱਖਣ ਵਾਸਤੇ। ਕਿਸੇ ਗੁਰੂ ਦੇ ਪਿਆਰਿਆਂ ਤੋਂ ਸੁਣ ਰਹੇ ਸੀ ਕਿ ਸੁਣੋਗੇ ਨਾ ਧਿਆਨ ਨਾਲ ਤੇ ਭਰੋਸਾ ਬੱਝ ਜਾਏਗਾ। ਤਰਨ ਤਾਰਨ ਦੀ ਗੱਲ ਹੈ, ਇੱਕ ਪਰਿਵਾਰ ਹੈ, ਕਿਸੇ ਨੇ ਜੋੜਿਆ ਕਾਹਦੇ ਨਾਲ? ਸ੍ਰੀ ਸੁਖਮਨੀ ਸਾਹਿਬ ਦੇ ਪਾਠ ਨਾਲ। ਪਤਾ ਕੀ ਹੈ, ਜਦੋਂ ਅਸੀਂ ਸਾਡੇ ਅੰਦਰ ਸ਼ੰਕਾ ਛੇਤੀ ਆ ਜਾਂਦਾ, ਅਸੀਂ ਕੀ ਸੋਚਦੇ ਹਾਂ ਵੀ ਗਿਣਤੀਆਂ ਮਿਣਤੀਆਂ ਨਾਲ ਪਾਠ ਨਹੀਂ ਹੋਣੇ ਚਾਹੀਦੇ। ਉਹ ਤੋਂ ਭਾਵ ਕੀ ਆ? ਗਿਣਤੀ ਮਿਣਤੀ ਨਾਲ ਕੋਈ ਨਹੀਂ ਜੋੜਦਾ ਹੁੰਦਾ। ਜਿਵੇਂ ਆਪਾਂ ਬੱਚੇ ਨੂੰ ਸਾਈਕਲ ਸਿਖਾਉਂਦੇ ਆ, ਪਹਿਲਾਂ ਉਹ ਕੈਂਚੀ ਚਲਾਉਣ ਲੱਗਦਾ ਹੈ, ਫਿਰ ਹੌਲੀ ਹੌਲੀ ਅੱਗੇ ਵੱਧਦਾ ਹੈ, ਫਿਰ ਉੱਪਰ ਬਹਿ ਜਾਂਦਾ ਹੈ ਕਾਠੀ ਤੇ, ਐਦਾਂ ਸਾਈਕਲ ਆਪ ਹੀ ਚਲਾਉਣ ਲੱਗ ਜਾਂਦਾ। ਉਹਦਾ ਭਾਵ ਹੁੰਦਾ ਵੀ ਪ੍ਰੇਰਨਾ, ਇੱਕ ਵਾਰੀ ਲਾਉਣਾ, ਕਿਤੇ ਸ਼ਰਧਾ ਨਾਲ ਕਰਕੇ ਵੇਖ। ਤਰਨ ਤਾਰਨ ਦਾ ਪਰਿਵਾਰ ਹੈ, ਇੱਕ ਬੀਬੀ ਹੈ ਤੇ ਘਰ ਵਾਲਾ ਬੜਾ ਬਿਮਾਰ ਹੈ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ। ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਭਰੋਸਾ ਹੋਣਾ ਚਾਹੀਦਾ, ਉਹ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਤੇ ਜਦੋਂ ਗਿਆ ਪਰਿਵਾਰ ਕਿਸੇ ਕੋਲ, ਗੁਰੂ ਦੇ ਪਿਆਰਿਆਂ ਕੋਲ, ਮੇਰਾ ਪਤੀ ਹੈ ਜਿਹੜਾ ਉਹ ਬੜਾ ਬਿਮਾਰ ਹੈ ਜੀ, ਮੈਂ ਕੀ ਕਰਾਂ? ਉਹਨਾਂ ਨੇ ਕਿਹਾ ਕਿ ਪੰਜ ਪਾਠ ਉਹਨਾਂ ਦੇ ਕੋਲ ਬਹਿ ਕੇ ਰੋਜ਼ ਸੁਖਮਨੀ ਸਾਹਿਬ ਦੇ ਕਰਨੇ ਆ, ਉਹਨੂੰ ਸੁਣਾਣੇ ਆ ਉੱਚੀ ਆਵਾਜ਼ ਵਿੱਚ।
ਰੋਜ਼ ਸੁਣਾਓ, 40 ਦਿਨ ਕਰਕੇ ਵੇਖੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ, ਕਿਰਪਾ ਕਰਨਗੇ। ਹੁਣ ਜਦੋਂ ਬੰਦਾ ਦੁੱਖ ਵਿੱਚ ਹੋਵੇ ਨਾ, ਤੇ ਕੁਝ ਵੀ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ। ਇੱਥੇ ਫਿਰ ਬਾਣੀ ਪੜ੍ਹਨੀ ਸੀ, ਤੇ ਜਦੋਂ ਸ਼ੁਰੂ ਕੀਤਾ ਪਾਠ ਜਾ ਕੇ, ਪਤੀ ਬਿਮਾਰ ਹੈ, ਬੱਚੇ ਸਾਂਭਦੇ ਆ, ਤੇ ਕੋਲ ਬਹਿ ਕੇ ਬੀਬੀ ਪਾਠ ਕਰਦੀ ਹੈ, ਪੰਜ ਪਾਠ ਸੁਖਮਨੀ ਸਾਹਿਬ ਦੇ। ਅਸੀਂ ਥੋੜੇ ਜਿਹੇ ਨਾਲ ਅੱਕ ਜਾਂਦੇ ਆ, ਨਹੀਂ ਬੈਠਿਆ ਜਾਂਦਾ ਨਾ, ਮਨ ਨਹੀਂ ਟਿਕਦਾ। ਪਾਠ ਕਰਦੀ ਰਹੀ, 20 ਦਿਨ ਪਾਠ ਕੀਤਾ, ਤਬੀਅਤ ਹੋਰ ਖਰਾਬ ਹੋ ਗਈ। ਬੀਬੀ ਦੇ ਘਰ ਵਾਲਾ ਹੋਰ ਬਿਮਾਰ ਹੋ ਗਿਆ। ਹੁਣ ਬੱਚੇ ਕਹਿੰਦੇ ਆ ਕਿ ਵੇਖ ਮਾਤਾ, ਤੂੰ ਰੋਜ਼ ਪਾਠ ਕਰਦੀ ਐ ਤੇ ਸਾਡੇ ਪਿਤਾ ਜੀ ਦੀ ਤਬੀਅਤ ਤਾਂ ਹੋਰ ਖਰਾਬ ਹੋ ਗਈ ਹੈ। ਉਹ ਕਹਿੰਦੀ, ਕੋਈ ਗੱਲ ਨਹੀਂ, ਮੈਨੂੰ ਭਰੋਸਾ ਹੈ, ਮੇਰਾ ਸਤਿਗੁਰੂ ਕਿਰਪਾ ਕਰੇਗਾ। ਤੇ ਡਾਕਟਰ ਕਹਿੰਦੇ ਆ ਵੀ ਇਹਨੂੰ ਕਿਸੇ ਹੋਰ ਹਸਪਤਾਲ ਵਿੱਚ ਲੈ ਜਾਓ, ਕੋਈ ਵਧੀਆ ਹਸਪੀਟਲ ਵੇਖੋ ਇਹਦੇ ਵਾਸਤੇ। ਲੈ ਗਏ ਕਹਿੰਦੇ, ਜਾ ਕੇ ਹਸਪਤਾਲ ਵਿੱਚ ਰੱਖਿਆ, ਹੋਰ ਪਾਠ ਕੀਤੇ, ਜਪਜੀ ਸਾਹਿਬ ਦੇ ਪਾਠ ਕਰਦੀ ਰਹੀ, ਤਬੀਅਤ ਹੋਰ ਖਰਾਬ ਹੋ ਗਈ। ਸਾਡੇ ਤੇ ਥੋੜੇ ਜਿਹੇ ਦੁੱਖ ਆ ਜਾਣ ਨਾ, ਪਤਾ ਨਹੀਂ ਕਿੰਨੇ ਦਰਾਂ ਤੇ ਪਹੁੰਚ ਜਾਂਦੇ ਹਾਂ ਅਸੀਂ, ਗੁਰੂ ਦਾ ਦਰ ਛੱਡ ਕੇ। ਭਰੋਸਾ ਹੋਣਾ ਚਾਹੀਦਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਅਵਰ ਸਿਆਣਪਾਂ ਬਿਰਥੀਆਂ ਪਿਆਰੇ, ਰਾਖਣ ਕੋ ਤੁਮ ਏਕ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਉਹਦੇ ਹੱਥ ਵਿੱਚ ਆ ਸਭ ਕੁਝ। ਜਗ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਪਾਠ ਕਰਦੀ ਰਹੀ, ਤਬੀਅਤ ਹੋਰ ਖਰਾਬ ਹੋ ਗਈ। ਕਹਿੰਦੇ ਜੀ ਇਹਨੂੰ ਅੰਮ੍ਰਿਤਸਰ ਸਾਹਿਬ ਲੈ ਜਾਓ, ਉੱਥੇ ਵੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਉੱਥੇ ਵੀ ਪਰਿਵਾਰ ਸਾਂਭਦਾ ਤੇ ਬੀਬੀ ਇੱਕ ਪਾਸੇ ਬਹਿ ਕੇ ਪਾਠ ਕਰਦੀ ਹੈ। ਉਹ ਬੜਾ ਕਹਿੰਦੇ ਆ ਬੱਚੇ ਕਿ ਵੇਖ ਤੂੰ ਕਿੰਨਾ ਪਾਠ ਕਰ ਰਹੀ ਹੈ, ਤਬੀਅਤ ਹੋਰ ਖਰਾਬ ਹੋ ਰਹੀ ਹੈ। ਉਹ ਕਹਿੰਦੀ ਕੋਈ ਨਹੀਂ, ਮੈਨੂੰ ਭਰੋਸਾ ਹੈ। ਭਰੋਸਾ ਨਹੀਂ ਟੁੱਟਣ ਦਿੱਤਾ। ਤੇ ਜਦੋਂ ਤਬੀਅਤ ਹੋਰ ਖਰਾਬ ਹੋ ਗਈ, ਡਾਕਟਰ ਕਹਿੰਦੇ ਇੱਥੇ ਇਲਾਜ ਨਹੀਂ ਹੋਏਗਾ, ਇਹਨੂੰ ਦਿੱਲੀ ਲੈ ਜਾਓ ਹਸਪਤਾਲ ਵਿੱਚ। ਦਿੱਲੀ ਲੈ ਗਏ। ਉੱਥੇ ਵੀ ਬੀਬੀ ਪਾਠ ਕਰਦੀ ਰਹੀ। ਕਹਿੰਦੇ ਪਾਠ ਕਰਦੀ ਨੂੰ 38 ਦਿਨ ਬੀਤ ਗਏ। 38ਵੇਂ ਦਿਨ ਡਾਕਟਰ ਕਹਿੰਦੇ ਵੀ ਇਹਦੀ ਘਰ ਲਿਜਾ ਕੇ ਸੇਵਾ ਕਰ ਲਓ, ਇਹ ਬਿਮਾਰੀ ਹੈ ਜਿਹੜੀ ਬਹੁਤ ਵੱਧ ਚੁੱਕੀ ਹੈ। ਦੇਖੋ, ਉਹ ਬੀਬੀ ਨੇ ਫੇਰ ਵੀ ਭਰੋਸਾ ਨਾ ਛੱਡਿਆ ਵੀ ਚਲੋ ਬਾਣੀ ਪੜ੍ਹਨੀ ਤਾਂ ਕੋਈ ਮਾੜੀ ਗੱਲ ਨਹੀਂ, ਬਾਣੀ ਤਾਂ ਆਪਾਂ ਪੜ੍ਹਦੇ ਰਹੀਏ ਤੇ ਮਨ ਵੀ ਟਿਕਦਾ ਬਾਣੀ ਪੜ੍ਹਨ ਨਾਲ, ਮਨ ਤਕੜਾ ਹੁੰਦਾ ਬਾਣੀ ਪੜ੍ਹਨ ਨਾਲ। ਚਲੋ ਜਿਵੇਂ ਹੁਕਮ ਹੈ ਪਰਮਾਤਮਾ ਦਾ, ਬਾਣੀ ਤਾਂ ਪੜ੍ਹਦੇ ਰਹੀਏ। ਜਦੋਂ 40 ਦਿਨ ਬੀਤ ਗਏ, ਘਰ ਜਾ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਨੂੰ ਹੋਰ ਕੋਈ ਥਾਂ ਨਹੀਂ ਜਿੱਥੇ ਜਾ ਕੇ ਮੈਂ ਅਰਦਾਸ ਕਰ ਸਕਾਂ। ਹੇ ਸੱਚੇ ਪਾਤਸ਼ਾਹ, ਤੈਥੋਂ ਬਿਨਾ ਮੇਰਾ ਕੋਈ ਨਹੀਂ। 40 ਦਿਨ ਬੀਤੇ, ਕਹਿੰਦੇ 41ਵੇਂ ਦਿਨ ਨਾ ਥੋੜਾ ਥੋੜਾ ਠੀਕ ਹੋਣ ਲੱਗ ਪਿਆ। ਮਿਹਨਤ ਬੜੀ ਵੱਡੀ ਸੀ, ਉੱਪਰੋਂ ਦੁੱਖ ਹੋਵੇ ਤੇ ਉਧਰੋਂ ਗੁਟਕਾ ਸਾਹਿਬ ਲੈ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਨੇ ਬੜੀ ਵੱਡੀ ਗੱਲ ਹੈ ਪਿਆਰਿਓ, ਕਹਿਣਾ ਸੌਖਾ ਹੈ। ਮਨ ਜੋੜ ਕੇ ਰੱਖਣਾ, ਭਰੋਸਾ ਨਾ ਟੁੱਟਣ ਦਿੱਤਾ। 42ਵੇਂ ਦਿਨ ਹੋਰ ਫਰਕ ਪਿਆ, 43ਵੇਂ ਦਿਨ ਹੋਰ ਫਰਕ ਪਿਆ। ਕਹਿੰਦੇ ਜਦੋਂ 46ਵਾਂ ਦਿਨ ਆਇਆ ਨਾ, ਕਹਿੰਦੇ ਉਹ ਬੀਬੀ ਦਾ ਪਤੀ ਐਦਾਂ ਲੱਗੇ ਵੀ ਪੂਰਾ ਠੀਕ ਹੋ ਗਿਆ। ਉਹਨੇ ਆਪਣੇ ਮੂੰਹ ਨਾਲ ਕਹਿ ਦਿੱਤਾ ਕਿ ਮੈਂ ਪੂਰਾ ਠੀਕ ਠਾਕ ਹਾਂ, ਮੈਨੂੰ ਕੁਛ ਨਹੀਂ ਹੋਇਆ। ਅਰਦਾਸ ਕੀਤੀ ਤੇ ਸਿਹਤ ਠੀਕ ਰਹਿਣ ਲੱਗ ਪਈ। ਉਹ ਪਰਮਾਤਮਾ ਜਦੋਂ ਮਿਹਰ ਕਰਦਾ ਹੈ, ਜਦੋਂ ਕੋਈ ਰਸਤਾ ਨਾ ਲੱਭੇ ਨਾ, ਤੇ ਫਿਰ ਗੁਰੂ ਜੀ ਨੇ ਸ੍ਰਿਸ਼ਟੀ ਸਾਜੀ ਹੈ, ਜੋ ਰਚਨਹਾਰ ਹੈ, ਜਿਹਨੇ ਸਰੀਰ ਬਣਾਇਆ।
ਜੋ ਕੁਝ ਕਰਦਾ ਉਹ ਪਰਮਾਤਮਾ ਖੁਦ ਕਰਦਾ ਹੈ। ਇਸ ਕਰਕੇ ਪਿਆਰਿਓ, ਹਮੇਸ਼ਾ ਭਰੋਸਾ ਰੱਖੀਏ, ਵਿਸ਼ਵਾਸ ਰੱਖੀਏ। ਇੱਕ ਤੇ ਦਰ ਨਾ ਛੱਡੋ ਕਦੇ, ਗੁਰੂ ਦਾ ਲੜ ਨਾ ਛੱਡੋ ਕਦੇ। ਦੂਜਾ ਸਹਿਜਤਾ ਰੱਖੋ ਤੇ ਕਾਹਲੀ ਨਾ ਕਰੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ। ਆਖੋ ਸਤਨਾਮ। ਮਿਹਰ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ। ਹਾਂਜੀ।